ਕਈ ਵਾਰ ਮੌਕੇ ਦੀ ਮੌਕੇ ਆਪਣਾ ਝੂਠਾ ਭਰਮ ਫੈਲਾਉਣ 'ਚ ਜ਼ਰੂਰ ਕਾਮਯਾਬ ਹੋ ਜਾਂਦੇ।
ਪਹਿਲਾਂ ਕਾਲਕਾ ਹੋਣਾਂ ਦੀ ਇੰਟਰਵਿਊ ਕਰ ਰਿਹਾ ਸੀ, ਕਾਲਕਾ ਹੋਣੀਂ ਕਹਿੰਦੇ ਦਿੱਲੀ ਦੇ ਲੋਕ ਤਾਂ ਛੱਡੋ, ਪੰਜਾਬ ਦੇ ਲੋਕ ਹੀ ਖਾਲਿਸਤਾਨ ਨਹੀਂ ਚਾਹੁੰਦੇ। ਕਹਿੰਦੇ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੀ ਗੱਲਾਂ ਕਹਿ ਦਿੰਦੇ ਨੇ ਖਾਲਿਸਤਾਨ ਦੀਆਂ ਕਿ ਸਾਨੂੰ ਵੱਖਰਾ ਰਾਜ ਚਾਹੀਦਾ। ਔਰ ਕਹਿੰਦੇ ਜੇ ਹੋ ਗਿਆ, ਕਹਿੰਦੇ ਦਿੱਲੀ ਕਿਵੇਂ ਆਉਂਗੇ ਤੁਸੀਂ? ਕਹਿੰਦੇ ਅਰਦਾਸ ਜਿਹੜੀ ਆਪਾਂ ਕਰਦੇ ਸੀਗੇ ਕਿ ਜਿਹੜੇ ਪੰਥ ਤੋਂ ਗੁਰਦੁਆਰੇ ਵਿਛੜੇ ਨੇ, ਉਹਨਾਂ ਗੁਰਧਾਮਾਂ ਦੀ ਜਿਹੜੀ ਹੈ ਸੇਵਾ ਸੰਭਾਲ ਦਾ ਮੌਕਾ ਦਿੱਤਾ ਜਾਵੇ, ਤਾਂ ਕਹਿੰਦੇ ਕਿ ਫਿਰ ਹੋਰ ਗੁਰਦੁਆਰੇ ਵੀ ਇਹ ਸਾਰੇ ਐਡ ਹੋ ਜਾਣਗੇ।
ਤੋ ਜੇ ਹੁਣ ਇਹ ਗੱਲ ਮੰਨੀਏ ਵੀ ਸਾਰੇ ਗੁਰਦੁਆਰੇ ਜਾਂ ਸਾਰੇ ਸਿੱਖ ਇਕੱਲੇ ਇੰਡੀਆ 'ਚ ਨਹੀਂ ਹੈਗੇ, ਪੰਥ ਤਾਂ ਸਾਰੀ ਦੁਨੀਆ 'ਚ ਹੈ। ਤੋ ਪੰਥ ਦੇ ਜਿਹੜੇ ਫਿਰ ਸਾਰੇ ਅਮਰੀਕਾ, ਕੈਨੇਡਾ, ਪਾਕਿਸਤਾਨ, ਈਰਾਨ, ਹੋਰ ਫਲਾਨੀ ਜਗ੍ਹਾ ਸਿੱਖ ਨੇ, ਉਹ ਵੀ ਤਾਂ ਹਨ ਹੀ ਨਾ। ਇੱਦਾਂ ਇੰਡੀਆ 'ਚ ਵੀ ਹੋ ਜਾਣਗੇ। ਬਟ ਖਾਲਿਸਤਾਨ ਐਵਰ ਗਰੋਇੰਗ ਇੱਕ ਆਈਡੀਆ ਹੈ ਜਿਹੜਾ ਧਰਤੀ ਦੇ ਇੱਕ ਖਿੱਤੇ ਤੋਂ ਸ਼ੁਰੂ ਹੋਣਾ, ਉਹ ਹੁਣ ਵਾਲੇ ਪੰਜਾਬ ਦੇ ਖਿੱਤੇ ਤੋਂ ਸ਼ੁਰੂ ਹੋਣਾ, ਉਹ ਨਾਰਥ ਇੰਡੀਆ 'ਚੋਂ ਸ਼ੁਰੂ ਹੋਣਾ ਕਿ ਸਾਰੇ ਇੰਡੀਆ ਤੋਂ ਇੱਕੋ ਵਾਰੇ ਸ਼ੁਰੂ ਹੋ ਜਾਣਾ, ਇਹ ਸਮੇਂ ਨੇ ਦੱਸਣਾ। ਬਟ ਇਹ ਪੰਜਾਬ ਤੋਂ ਸ਼ੁਰੂ ਹੋ ਕੇ ਇਕੱਲੇ ਇੰਡੀਆ ਤੱਕ ਨਹੀਂ ਰੁਕਣਾ ਹੈ, ਇੰਡੀਆ ਤੋਂ ਸ਼ੁਰੂ ਹੋ ਕੇ ਇਹ ਇਕੱਲਾ ਏਸ਼ੀਆ ਤੱਕ ਨਹੀਂ ਰੁਕਣਾ ਹੈ। ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਪੋਲੀਟੀਕਲ ਆਈਡੀਆ ਦਾ ਕ੍ਰਾਈਸਿਸ ਹੈ, ਜਿਸ ਆਈਡੀਆ ਦੇ ਰਾਹੀਂ ਸਰਬੱਤ ਦਾ ਭਲਾ ਹੋ ਸਕੇ। ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਪੋਲੀਟੀਕਲ ਆਈਡੀਆ ਚਾਹੀਦਾ ਤੇ ਉਹਦੀ ਸਪੇਸ ਬਣੀ ਹੋਈ ਹੈ। ਸਾਡੇ ਲਈ ਖਾਲਿਸਤਾਨ ਇੱਕ ਸਿੱਖਾਂ ਦੀ ਇਕੱਲੀ ਸਹੂਲਤ ਦਾ ਮੁਲਕ ਨਹੀਂ ਹੈ। ਸਿੱਖਾਂ ਦੀ ਪੋਲਿਟਿਕਸ
ਹਿੰਦੂਜ਼ ਨੂੰ ਕਿਵੇਂ ਤੁਸੀਂ ਜਸਟੀਫਾਈ ਕਰੋਗੇ, ਉਹਨਾਂ ਨੂੰ ਕਿਵੇਂ ਪ੍ਰਭਾਵਿਤ ਕਰੋਗੇ ਖਾਲਿਸਤਾਨ ਦੇ ਵਿੱਚ ਤੁਹਾਡੇ ਵਾਸਤੇ ਵੀ ਵਧੀਆ ਚੀਜ਼ ਹੋਊਗੀ? ਮੁਸਲਮਾਨਾਂ ਨੂੰ ਕਿਵੇਂ ਕਰੋਗੇ, ਕ੍ਰਿਸਚੀਅਨਸ ਨੂੰ ਕਿਵੇਂ ਕਰੋਗੇ? ਕ੍ਰਿਸਚੀਅਨ ਸਿੱਖ ਦਾ ਤਾਂ ਇੱਥੇ ਰੌਲਾ ਪਿਆ ਹੋਇਆ ਇੰਨਾ ਜ਼ਿਆਦਾ।
ਅਕਾਲੀ ਪੋਲਿਟਿਕਸ ਦਾ ਇਹ ਪੁਰਾਣਾ ਬੋਲ ਆ, "ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ।" ਸਿੱਖ ਜਿਹੜੀ ਪੋਲਿਟਿਕਸ ਕਰਦੇ ਨੇ, ਉਹਦੇ ਇੱਕ ਬੁਨਿਆਦੀ ਨੁਕਤਾ ਹੈ ਕਿ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਤੇ ਗੁਰੂ ਖਾਲਸਾ ਪੰਥ ਦੀ ਨਿਆਰੀ ਤੇ ਸੁਤੰਤਰ ਆਜ਼ਾਦ ਹੋਂਦ ਬੁਲੰਦ ਰੱਖਣੀ, ਉਹ ਇੱਕ ਨੁਕਤਾ। ਬਟ ਇੱਥੇ ਨਹੀਂ ਪੋਲਿਟਿਕਸ ਮੁੱਕ ਜਾਂਦੀ ਸਿੱਖਾਂ ਦੀ। ਸਿੱਖਾਂ ਦੀ ਪੋਲਿਟਿਕਸ ਇੱਥੇ ਹਲੇਮੀ ਰਾਜ ਸਥਾਪਿਤ ਕਰਨ ਦੀ ਪੋਲਿਟਿਕਸ ਹੈ, ਜਿੱਥੇ ਸਾਰਿਆਂ ਨੂੰ ਨਿਆਂ ਮਿਲਣਾ। ਸਿੱਖਾਂ ਦੀ ਪੋਲਿਟਿਕਸ ਇੱਥੇ ਇੱਕ ਆਈਡੀਅਲ ਸੋਸ਼ਲ ਸੈਟਅਪ ਸਾਂਝੀਵਾਲਤਾ ਵਾਲਾ, ਜਿਹਨੂੰ ਬੇਗਮਪੁਰਾ ਕਿਹਾ ਗਿਆ, ਉਹ ਸੈਟਅਪ ਕਰਨ ਦਾ। ਤੇ ਸਿੱਖਾਂ ਦਾ ਪੋਲੀਟੀਕਲ ਆਈਡੀਆ ਹੰਨੇ ਹੰਨੇ ਮੀਰੀ ਦਾ, ਜਿਹਦੇ ਵਿੱਚ ਬਿਲਕੁਲ ਅਖੀਰਲੇ ਥੱਲੜੇ ਪੱਧਰ ਤੱਕ ਤਾਕਤ ਦੀ ਡਿਸਟ੍ਰੀਬਿਊਸ਼ਨ, ਪੋਲੀਟੀਕਲ ਪਾਵਰ ਦੀ ਡਿਸਟ੍ਰੀਬਿਊਸ਼ਨ ਹੋਣੀ। ਸਿੱਖਾਂ ਨੇ ਪ੍ਰੈਕਟਿਸ ਕਰਕੇ ਦੱਸਿਆ। ਮਿਸਲਾਂ ਦੇ ਰਾਜ ਵੇਲੇ 1764 ਤੋਂ ਲੈ ਕੇ 1849 ਤੱਕ ਰਾਜ ਰਿਹਾ ਸਿੱਖਾਂ ਦਾ 90 ਸਾਲ। ਉਹਦੇ ਵਿੱਚ 7% ਹੀ ਸਿੱਖ ਸੀਗੇ, ਸਾਰਿਆਂ ਨੂੰ ਦਿੱਤਾ। ਤੇ ਹੁਣ ਐਸ
ਰਣਜੀਤ ਸਿੰਘ ਹੋਣਾਂ ਦੇ ਰਾਜ ਦੇ ਵਿੱਚ ਵੀ ਸਾਰੇ
ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ, ਪਰ ਮਹਾਰਾਜੇ ਦਾ ਰਾਜ ਸਾਰੇ ਪੰਜਾਬ ਤੇ 40 ਸਾਲ ਰਿਹਾ।
ਬਾਕੀ ਪਹਿਲੇ 40 ਸਾਲ ਮਿਸਲਾਂ ਦਾ ਸਾਂਝਾ ਰਾਜ ਰਿਹਾ। ਤੋ ਜੋ ਪੋਲੀਟੀਕਲ ਆਈਡੀਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਪ੍ਰੈਕਟਿਸ ਕੀਤਾ, ਉਹ ਮਿਸਲਾਂ ਦੇ ਸਾਂਝੇ ਖਾਲਸਾ ਰਾਜ ਵੇਲੇ ਸਥਾਪਿਤ ਹੋਇਆ, ਜਿਹੜਾ ਸਾਰਾ ਸਾਂਝੀਵਾਲਤਾ ਦਾ ਸੀਗਾ।
ਇਹ ਦੱਸੋ ਕਿ ਜਦੋਂ ਕਿਸੇ ਨੂੰ ਕਈ ਵਾਰ ਸਵਾਲ ਪੁੱਛ ਲਿੱਤਾ ਜਾਂਦਾ ਹੈ ਖਾਲਿਸਤਾਨ ਦਾ, ਤਾਂ ਉਹ ਇਸ ਗੱਲ ਦੇ ਵਿੱਚ ਕਈ ਵਾਰ ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਜਵਾਬ ਦਿੰਦਾ, ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਰਾਜ ਚਾਹੀਦਾ। ਕੀ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਵੀ ਖਾਲਿਸਤਾਨ ਵਾਲਾ ਰਾਜ ਸੀ ਜਾਂ ਉਹ ਕੁਝ ਵੱਖਰਾ ਰਾਜ ਤੁਹਾਨੂੰ?
ਇੱਕੋ ਹੀ ਗੱਲ ਹੈ। ਹੁਣ ਦਿੱਕਤ ਇਹ ਖੜ੍ਹ ਗਈ ਹੈ ਕਿ ਸਟੇਟ ਦੇ ਪ੍ਰੋਪੇਗੈਂਡੇ ਦੇ ਤਹਿਤ ਬਹੁਤੀ ਵਾਰੀ ਮੈਨੂੰ ਲੱਗਦਾ ਖਾਲਿਸਤਾਨ ਕਹਿਣ ਨਾਲ ਬਹੁਤੇ ਨੂੰ ਵਾਇਲੈਂਸ ਚੇਤੇ ਆ ਜਾਂਦੀ ਹੈ, ਜਾਂ ਇੰਡੀਆ ਦਾ ਜਿੱਦਾਂ ਇੱਕ ਹਿੰਦੂ ਨੇਸ਼ਨ ਦਾ ਰਾਜ ਹੈ ਜਾਂ ਪਾਕਿਸਤਾਨ ਦਾ ਇੱਕ ਇਸਲਾਮਿਕ ਨੇਸ਼ਨ ਦਾ ਰਾਜ ਹੈ, ਉਹ ਚੇਤੇ ਆ ਜਾਂਦਾ। ਖਾਲਿਸਤਾਨ ਇਹਨਾਂ ਦੋਨਾਂ ਵਰਗਾ ਨਹੀਂ ਹੈ। ਖਾਲਿਸਤਾਨ ਦੇ ਵਿੱਚ ਜਾਂ ਜਿਹੜਾ ਖਾਲਸਾ ਰਾਜ ਹੈ, ਉਹਦੇ ਵਿੱਚ ਸਾਂਝੀਵਾਲਤਾ ਦੀ ਗੱਲ ਹੈ, ਮਨੁੱਖਤਾ ਦੀ, ਤੇ ਇਕੱਲੀ ਮਨੁੱਖਤਾ ਦੀ ਸਾਂਝੀਵਾਲਤਾ ਨਹੀਂ, ਸਰਬੱਤ ਦਾ ਭਲਾ ਉਦੋਂ ਵੱਡੀ ਗੱਲ ਹੈ। ਸਰਬੱਤ ਦੇ ਵਿੱਚ ਤਾਂ ਸਾਰੀ ਕਾਇਨਾਤ ਆਉਂਦੀ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਅਕਾਲ ਪੁਰਖ ਹਰ ਜਰੇ ਜਰੇ 'ਚ ਹੈ। ਚਾਰੇ ਖਾਣੀਆਂ ਜੀਵਾਂ ਦੀਆਂ, ਇਹ ਹਵਾ, ਪਾਣੀ, ਇਹ ਸਾਰੇ ਜੋ ਕੁਦਰਤ ਦਾ ਇੱਕ ਹੁਕਮ ਵਿਆਪ ਰਿਹਾ, ਉਹ ਸਾਰਾ ਜੋ ਕੁਦਰਤ ਨੇ ਇੱਕ ਨੇਮ ਤੈਅ ਕੀਤਾ ਉਹਦੇ ਵਿੱਚ ਚੱਲਣ, ਕਿਸੇ ਚੀਜ਼ ਦੀ ਐਕਸਪਲੋਇਟੇਸ਼ਨ ਨਾ ਹੋਵੇ। ਅੱਜ ਯੂਰਪ ਦੇ ਵਿੱਚ ਇਕੱਲੀ ਮਨੁੱਖ ਨੂੰ ਸਹੂਲਤ ਦੇਣ ਦੀ ਪੋਲਿਟਿਕਸ ਚੱਲ ਰਹੀ, ਇਸ ਕਰਕੇ ਉਹਨੇ ਐਨਵਾਇਰਮੈਂਟ ਦਾ ਸਾਰਾ ਸੱਤਿਆਨਾਸ਼ ਕਰਤਾ। ਹੁਣ ਕਲਾਈਮੇਟ ਚੇਂਜ ਦੀ ਜਿੰਨੀ ਪੋਲਿਟਿਕਸ ਹੈ, ਉਹ ਉਹਨਾਂ ਦੀਆਂ ਸਾਰੀਆਂ ਆਪਣੀਆਂ ਗਲਤੀਆਂ ਕਰਕੇ ਆ, ਕਿਉਂਕਿ ਉਹਨਾਂ ਨੇ ਕੁਦਰਤ ਨੂੰ ਸਰਬੱਤ 'ਚ ਨਹੀਂ ਮੰਨਿਆ, ਉਹਨਾਂ ਨੇ ਅਦਰ ਮੰਨ ਲਿਆ, ਬਾਹਰ ਕੱਢ ਦਿੱਤਾ। ਬਟ ਸਿੱਖਾਂ ਦੀ ਪੋਲਿਟਿਕਸ ਦੇ ਵਿੱਚ ਤਾਂ ਪੂਰੀ ਕੁਦਰਤ ਕਲਾਵੇ 'ਚ ਹੈ, ਇਕੱਲੇ ਮਨੁੱਖ ਨਹੀਂ। ਸੋ ਇਹਦੀ ਜਿਹੜੀ ਮਾਨਤਾ ਦੀ ਗੱਲ ਹੈ, ਉਹ ਮੈਂ ਦੱਸਦਾ ਕਿ ਸਿੱਖਾਂ ਦੀ ਪ੍ਰੈਕਟਿਸ ਦੇ ਵਿੱਚੋਂ
ਜਿਹੜੇ ਇੰਨੇ ਵੱਡੇ ਭਾਈ ਸਾਹਿਬ, ਜਿਹੜੇ ਇੰਨੇ ਵੱਡੇ ਚੈਲੰਜਸ ਨੇ, ਤੁਸੀਂ ਮਨੁੱਖਤਾ ਦੀ ਗੱਲ ਕੀਤੀ ਹੈ, ਤੁਸੀਂ ਕਲਾਈਮੇਟ ਦੀ ਗੱਲ ਕੀਤੀ ਹੈ, ਸਾਡੇ ਤਾਂ ਪਾਣੀ ਡੂੰਘੇ ਹੋ ਰਹੇ ਨੇ, ਬੁੱਢੇ ਨਾਲੇ ਦਾ ਜ਼ਿਕਰ ਹੋ ਰਿਹਾ ਹੈ, ਪਾਣੀ ਜਿਹੜੇ ਨੇ ਉਹ ਗੰਦੇ ਹੋ ਚੁੱਕੇ ਨੇ ਸਾਡੇ, ਮੋਨੀਟਰੀ ਜੇ ਆਪਾਂ ਪਾਸੇ ਚੱਲੀਏ ਤਾਂ ਕਰਜ਼ੇ ਦੇ ਵਿੱਚ ਪੰਜਾਬ ਡੁੱਬਿਆ ਹੋਇਆ ਹੈ, ਤੇ ਜੇ ਵੱਖਰਾ ਰਾਜ ਆਪਾਂ ਕਰ ਲਿਆ ਤਾਂ ਇਹਨਾਂ ਚੀਜ਼ਾਂ 'ਚੋਂ ਕਿਵੇਂ ਉੱਭਰਾਂਗੇ?
ਇਹ ਜਿਹੜਾ ਹੁਣ ਵਾਲਾ ਰਾਜ ਹੈ, ਉਹਦੇ ਕਰਕੇ ਹੀ ਇਹ ਸਮੱਸਿਆਵਾਂ ਨੇ। ਜਿਹੜੇ ਅੱਜ ਤੁਸੀਂ ਪਾਣੀ ਦੀ ਗੱਲ ਕੀਤੀ, ਬੁੱਢੇ ਨਾਲੇ ਦੀ ਗੱਲ ਕੀਤੀ, ਇਕਨੋਮਿਕਸ ਦੀ ਕੀਤੀ, ਜਾਂ ਇਹ ਸਾਰਾ ਟੋਟਲ ਜਿਹੜਾ ਐਗਰੀਕਲਚਰ,
ਐਗਰੀਕਲਚਰ ਦੀ ਆਪਾਂ ਕੋਈ ਵੀ ਸੈਕਟਰ ਲੈ ਲਈਏ ਆਪਾਂ, ਸਾਰਾ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਸਭ ਕੁਝ ਬੁਰਾ ਹਾਲ ਹੈ।
ਇਹ ਕਿੱਥੋਂ ਪੈਦਾ ਹੋਇਆ? ਇਹ ਸਟੇਟ ਜਿਸ ਪਾਲਿਸੀ ਤੇ ਚੱਲ ਰਹੀ ਇੰਡੀਆ ਦੀ ਸਟੇਟ ਜੋ ਵੈਸਟ ਦਾ ਪੋਲੀਟੀਕਲ ਮਾਡਲ ਉਹਦੀ ਐਕਸਟੈਂਸ਼ਨ ਸਟੇਟ ਹੈ। ਵੈਸਟ ਦੀ ਸਾਰੀ ਪੋਲਿਟਿਕਸ ਜੋ ਇੱਕ ਮਾਡਰਨਿਟੀ ਦਾ ਆਈਡੀਆ ਹੈ, ਉਹਦੇ ਤੇ ਬੇਸਡ ਹੈ। ਮਾਡਰਨਿਟੀ ਦੇ ਵਿੱਚ ਕਿਆ ਚੀਜ਼ਾਂ ਨੇ? ਫਿਰ ਤੁਸੀਂ ਜੋ ਲੌਕਿਕ ਹੈ ਉਹਨੂੰ ਮੰਨਣਾ, ਉਹਦੇ ਤੇ ਮੰਨ ਕੇ ਉਹਨਾਂ ਨੇ ਇੰਡਸਟਰੀਲਾਈਜੇਸ਼ਨ ਲਿਆਂਦੀ, ਇੰਡਸਟਰੀਲਾਈਜੇਸ਼ਨ ਤੋਂ ਅਰਬਨਾਈਜੇਸ਼ਨ ਆ ਗਈ, ਅਰਬਨਾਈਜੇਸ਼ਨ ਤੋਂ ਗਲੋਬਲਾਈਜੇਸ਼ਨ ਆ ਗਈ, ਉਹ ਤੋਂ ਡਿਜੀਟਾਈਜੇਸ਼ਨ ਆ ਗਈ।
ਤੁਸੀਂ ਮੋਨਿਟਰੀ ਸਾਰੀ ਖਤਮ ਕਰ ਦੋਗੇ?
ਨੋ, ਉਹਦੇ ਵਿੱਚੋਂ ਉਹਨੂੰ ਕੰਟਰੋਲ ਕਰਨਾ। ਜਿੱਦਾਂ ਮਹਾਰਾਜ ਨੇ ਕਿਹਾ ਕਿ ਜਿਹੜੇ ਤੁਹਾਡੇ ਵਿਕਾਰ ਨੇ, ਉਹ ਖਤਮ ਥੋੜ੍ਹੀ ਹੋਣੇ ਨੇ। ਮਹਾਰਾਜ ਕਹਿੰਦੇ ਪੰਜੇ ਬੱਧੇ ਮਹਾਬਲੀ, ਇਹਨਾਂ ਮਹਾਬਲੀਆਂ ਨੂੰ ਬੰਨ੍ਹ ਕੇ ਆਪਣੇ ਅਨੁਸਾਰ ਹੀ ਕਰਨਾ। ਹੁਣ ਇਸ ਵੇਲੇ ਇੰਡਸਟਰੀਲਾਈਜੇਸ਼ਨ ਤੇ ਇਹ ਸਾਰਾ ਜਿੰਨਾ ਅਰਬਨਾਈਜੇਸ਼ਨ, ਜਿੰਨਾ ਸਾਰਾ ਇਹ ਚਾਰਾਂ ਦਾ ਫਿਨੋਮੀਨਾ, ਉਹ ਖਪਤ ਕਰ ਰਿਹਾ ਹੈ, ਉਹ ਪਦਾਰਥ ਨੂੰ ਮਾਨਣ ਦੇ ਪਾਸੇ ਨੂੰ ਮਨੁੱਖਤਾ ਨੂੰ ਉਹਨੇ ਲਾਇਆ ਹੋਇਆ, ਜਿਹਦੇ ਵਿੱਚੋਂ ਇਹ ਸਾਰੀਆਂ ਜਿੰਨੀਆਂ ਐਨਵਾਇਰਮੈਂਟ ਦੀਆਂ ਜਾਂ ਪੋਲਿਟਿਕਸ ਦੀਆਂ ਸਮੱਸਿਆਵਾਂ ਨਿਕਲ ਰਹੀਆਂ ਨੇ। ਸੋ ਮੈਂ ਇਹ ਕਹਿਣਾ ਕਿ ਇਹ ਜਿਹੜੀਆਂ ਸਮੱਸਿਆਵਾਂ ਦੇ ਨਾਲ ਪੰਜਾਬ ਅੱਜ ਵਾਹ ਵਾਸਤਾ ਹੈ, ਉਹ ਇਹ ਜੋ ਅੱਜ ਦੀ ਮਾਡਰਨ ਸਟੇਟ ਹੈ, ਜੋ ਵੈਸਟ ਦਾ ਇੱਕ ਆਈਡੀਆ, ਉਹਦੇ ਉੱਤੇ ਇੰਡੀਆ ਦੇ ਵਿੱਚ ਬ੍ਰਾਹਮਣਵਾਦ ਦੀ ਪੁੱਠ ਚੜ੍ਹ ਗਈ। ਇਹਦੇ 'ਚ ਇਹਦਾ ਡਬਲ ਹੋ ਗਿਆ ਕੰਮ। ਤੇ ਉਹ ਦੋਹਰੇ ਹਮਲੇ ਕਰਕੇ, ਬ੍ਰਾਹਮਣਵਾਦ ਤੇ ਵੈਸਟ ਦੇ ਕਰਕੇ ਸਾਡੀ ਐਕਸਪਲੋਇਟੇਸ਼ਨ ਇਸ ਕਰਕੇ ਡਬਲ ਹੈ ਕਿ ਅਸੀਂ ਇੱਕ ਤਾਂ ਵਿਪਰ ਦੇ ਵੀ ਆਈਡੀਆ ਦੇ ਖਿਲਾਫ ਹਾਂ ਤੇ ਵੈਸਟ ਦਾ ਜਿਹੜਾ ਪਦਾਰਥਵਾਦ ਦਾ ਕੱਲਾ ਲੌਕਿਕ ਆਈਡੀਆ, ਉਹਦੇ ਵੀ ਖਿਲਾਫ ਹੈ। ਤੋ ਇਸ ਕਰਕੇ ਵੈਸਟ ਤੇ ਬ੍ਰਾਹਮਣ ਦੋਏ ਇਕੱਠਾ ਸਾਡੇ ਤੇ ਹਮਲਾ ਕਰਦਾ। 84 'ਚ ਤੁਸੀਂ ਦੇਖੋ ਕਿ ਇੰਡੀਆ ਪਲਾਨ ਕਰ ਰਿਹਾ, ਇੰਗਲੈਂਡ ਜਿਹੜਾ ਉਸ ਵਕਤ ਪੋਲੀਟੀਕਲੀ ਉਲਟ ਧੜੇ 'ਚ ਹੈ, ਇੰਡੀਆ ਤਾਂ ਰਸ਼ੀਆ ਦੇ ਧੜੇ 'ਚ ਸੀਗਾ, ਇੰਗਲੈਂਡ ਅਮਰੀਕਾ ਦੇ ਧੜੇ 'ਚ ਸੀਗਾ, ਬਟ ਇੰਗਲੈਂਡ ਤੇ ਇਜ਼ਰਾਈਲ ਜਿਹੜੇ ਸਭ ਤੋਂ ਕੀ ਕੰਪੋਨੈਂਟ ਨੇ ਇੰਡੀਆ ਤੋਂ ਆਪੋਜ਼ਿਟ ਧੜੇ ਦੇ, ਉਹ ਇੰਡੀਆ ਨੂੰ ਸਲਾਹ ਦੇ ਰਹੇ ਨੇ ਵੀ ਸਿੱਖ ਕਿੱਦਾਂ ਖਤਮ ਕਰਨੇ ਨੇ। ਸੋ ਇਸ ਕਰਕੇ ਜਿਹੜਾ ਸਾਡੀ ਫਾਈਟ ਹੈ, ਉਹ ਬਹੁਤ ਜ਼ਿਆਦਾ ਗੰਭੀਰ ਹੈ ਬਾਕੀ ਇਸ ਏਸ਼ੀਆ ਦੇ ਬਾਕੀ ਖਿੱਤੇ ਵਾਲਿਆਂ ਨਾਲੋਂ।